ਤੇ ਜਿਹੜਾ ਤੁਸੀਂ ਹੁਣ ਤੂੰਬਾ ਲਾਇਆ ਆ ਪੰਜਾਬੀ 'ਚ Babbu Maan ਵਾਲਾ, ਉਹ ਵੀ ਦੇਖਦੇ ਆ, ਬਾਈ ਨੂੰ ਪੁੱਛਦੇ ਆ।
ਨਹੀਂ ਨਹੀਂ, ਉਹ ਮੈਂ ਚਲੋ ਮੈਂ ਤਾਂ ਗੱਲ ਕੀਤੀ ਸੀ, ਪਰ ਫੈਨਸ ਤੁਹਾਡੇ ਨਾਲ ਬਹੁਤ ਵੇਟ ਕਰਦੇ ਪਏ, ਇਸ ਇਹ ਬਹੁਤ ਵੱਡੀ ਕੋਲੈਬੋਰੇਸ਼ਨ ਹੋ ਜਾਣੀ ਆ।
ਨਹੀਂ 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 ਕਰਾਂਗੇ ਕਰਾਂਗੇ। ਨਹੀਂ ਨਹੀਂ ਕੋਈ ਨਹੀਂ, ਬਾਈ ਆਪਣੇ ਤੋਂ ਭੱਜਿਆ ਨਹੀਂ, ਆਪਾਂ ਉਤੋਂ ਨਹੀਂ ਭੱਜੇ ਕਦੀ। ਹੋ ਸਕਦਾ ਜੇ ਉਹਨੇ ਗਾਇਆ ਨਾ ਵੀਡੀਓ 'ਚ ਤਾਂ ਆਊਗਾ ਹੀ, ਵੀਡੀਓ ਤਾਂ ਫਿਰ ਲੈ ਹੀ ਆਉਣਾ ਕਿਸੇ ਨਾ ਕਿਸੇ ਤਰ੍ਹਾਂ।
ਅੱਛਾ,
ਤੇ ਪੰਜਾਬ ਬਹੁਤ ਪਿਆਰ ਕਰਦਾ ਦੁਨੀਆ, ਜਦੋਂ ਕਿਤੇ ਬੱਬੂ ਦਾ ਅਖਾੜਾ ਲੱਗਣਾ ਹੋਵੇ ਤੇ ਬਸ ਫਿਰ ਰਾਹ ਬਲੋਕ ਹੋ ਜਾਂਦੇ ਆ, ਬੈਰੀਗੇਟ ਲਾਉਣੇ ਪੈਂਦੇ ਆ।
ਹੂੰ,
ਤੇ ਕੋਈ ਨਹੀਂ, ਆਪਾਂ ਭਰਾ ਨਾਲ ਵੀ ਕਰਾਂਗੇ। ਮੈਂ ਲੱਕੀ ਹੋਊਂਗਾ ਜੇ ਮੇਰਾ ਗੀਤ ਬਾਈ ਨਾਲ ਆਊਗਾ।
ਕਿਉਂਕਿ ਜੀ ਦੋਨਾਂ ਬਾਰੇ ਤੁਹਾਡਾ ਕੀ ਲਿਖਿਆ ਹੁੰਦਾ ਕਿ ਪੰਜਾਬ ਦੇ ਦੋ ਸਾਨ ਜੱਟ KS Makhan ਤੇ Babbu Maan, ਪਹਿਲੀ ਚੁਆਇਸ ਕਿਵੇਂ ਬਣੀ ਕਿ ਹਾਂ ਵੀ ਮਿੱਕੀ ਨੇ ਮੈਂ KS Makhan ਦੇ ਨਾਲ ਗਾਣਾ ਕਰਨਾ ਮਿੱਕੀ ਨੇ?
ਹੋ ਜਿਮ ਲਾਹੀਦਾ ਆ ਦਿਲ ਧੜਕਾਉਣ ਨੂੰ, ਜੱਟ ਫੇਰਿਆ ਤਿਆਰ ਖੁੱਤੀ ਪਾਉਣ ਨੂੰ, ਜੱਟ ਫੇਰਿਆ ਤਿਆਰ ਖੁੱਤੀ ਪਾਉਣ ਨੂੰ।
ਪੰਜਾਬੀ ਗਾਇਕ KS Makhan ਦੀ ਅੱਜ ਪਹਿਲੀ ਈਪੀ ਰਿਲੀਜ਼ ਹੋਈ ਹੈ ਤੇ ਪਹਿਲੀ ਈਪੀ ਦੇ ਵਿੱਚੋਂ ਪਹਿਲਾ ਗਾਣਾ ਰਿਲੀਜ਼ ਹੋਇਆ ਧੱਕ, ਔਰ ਇਹ ਗਾਣਾ Mika Singh ਦੇ ਨਾਲ ਇਹਨਾਂ ਨੇ ਕੀਤਾ ਹੈ। ਸੋ ਖਾਸ ਗੱਲਬਾਤ ਕਰਾਂਗੇ ਧੱਕ ਬਾਰੇ, ਈਪੀ ਬਾਰੇ ਤੇ ਹੋਰ ਦੋ ਚਾਰ ਗੱਲਾਂ ਕਰਨੀਆਂ ਨੇ। ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ ਹੈ। ਸਭ ਤੋਂ ਪਹਿਲਾਂ ਤੇ ਰਮਨ ਭਾਜੀ ਤੁਹਾਨੂੰ ਵੀ ਔਰ KS Makhan ਭਾਜੀ ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ, ਈਪੀ ਰਿਲੀਜ਼ ਹੋਈ ਹੈ।
ਹਾਂਜੀ, ਸਤਿ ਸ਼੍ਰੀ ਅਕਾਲ ਮੰਡ ਸਾਹਿਬ ਤੇ ਦੈਨਿਕ ਸਵੇਰਾ ਦੇ ਸਾਰੇ ਦਰਸ਼ਕਾਂ ਨੂੰ KS Makhan ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਆਪਾਂ ਪਹਿਲਾਂ ਜਦੋਂ ਇੰਟਰਵਿਊ ਕੀਤੀ ਚਾਰ ਮਹੀਨੇ ਪਹਿਲਾਂ, ਸਾਡੇ ਨਾਲ ਤੁਸੀਂ ਇੱਕ ਵਾਅਦਾ ਕੀਤਾ ਸੀਗਾ ਵੀ ਤੁਸੀਂ ਸਾਨੂੰ ਪੰਪ ਤਾਂ ਕਰਤਾ ਆ, ਹੁਣ ਗਾਣਾ ਮੈਂ Babbu Maan ਨਾਲ ਕਰਨ ਲੱਗਾ, ਪਰ ਬੱਬੂ ਨੂੰ ਛੱਡ ਕੇ, ਜੈਜ਼ੀ ਨੂੰ ਛੱਡ ਕੇ ਸਭ ਤੋਂ ਪਹਿਲਾਂ ਗਾਣਾ ਤੁਸੀਂ ਮੀਕੇ ਨਾਲ ਕਰ ਲਿਆ।
ਨਹੀਂ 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 ਮੈਂ ਉਦੋਂ ਸ਼ਾਇਦ ਮੰਡ ਸਾਹਿਬ ਤੁਹਾਨੂੰ ਮੈਂ ਇਹ ਕਿਹਾ ਸੀ ਵੀ ਉਹ ਸਾਡਾ ਰੈਡੀ ਟੂ ਗੋ ਆ। ਤੇ ਜੈਜੀ ਬਾਈ ਨਾ ਤੁਸੀਂ ਬੱਬੂ ਬਾਈ ਦੀ ਗੱਲ ਕੀਤੀ ਸੀ, ਮੈਂ ਕਿਹਾ ਉਹ ਵੀ ਅਸੀਂ ਕਰਾਂਗੇ, ਉਹ ਉਹ ਵੀ ਵੀ will do it.
ਹੂੰ
ਮੈਂ ਬਾਈ ਨਾਲ ਉਦੋਂ ਵੀ ਕਿਹਾ ਸੀ ਕਿਉਂਕਿ ਮੈਂ ਹਾਲੇ ਇਹਦੇ ਵਿੱਚ ਹੀ ਬਹੁਤ, ਕਿਉਂਕਿ ਛੋਟਾ ਪ੍ਰੋਜੈਕਟ ਨਹੀਂ ਗਾ।
ਜੀ ਬਿਲਕੁਲ, ਬਹੁਤ ਵੱਡਾ।
ਹਾਂਜੀ, ਇਹ ਇੱਕ ਫਿਲਮ ਦੀ ਫਿਲਮ ਜਿੱਡੀ ਸਟੋਰੀ ਆ। ਜੇ Mika Singh ਨਾਲ ਗੀਤ ਕਰਨਾ, ਦਿੱਲੀ ਬੰਬੇ ਗੇੜੇ ਲੱਗਣੇ, ਸੋ ਇੱਕ ਮੈਂ ਸੋਚਦਾ ਵੀ ਇੱਕ ਫਿਲਮ ਆ, ਫਿਲਮ ਰਿਲੀਜ਼ ਹੋਈ ਅੱਜ ਮੇਰੀ। ਹਾਂਜੀ
ਤੇ ਵੀਡੀਓ ਤੋਂ ਵੀ ਐਂ ਲੱਗਦਾ ਵੀ ਹਾਂ ਵਾਕਿਆ ਇੱਕ ਫਿਲਮ ਦੇਖਦੇ ਪਏ ਆ।
ਹਾਂਜੀ ਹਾਂਜੀ ਉਹ ਬੰਬੇ ਸਟਾਈਲ, ਬਾਲੀਵੁੱਡ ਸਟਾਈਲ ਸਾਡਾ ਵੀਡੀਓ ਵੀ ਮੁੰਡਾ ਚੁੱਕ ਗਿਆ ਉਹਨੇ ਬਹੁਤ ਵਧੀਆ। ਮੈਂ ਬਹੁਤ ਖੁਸ਼ ਹੋਇਆ। ਕੰਪਨੀ ਵਾਲੇ ਪਹਿਲਾਂ ਤਾਂ ਸਾਰਿਆਂ ਤੋਂ ਕੰਪਨੀ ਵਾਲੇ ਖੁਸ਼ ਚਾਹੀਦੇ, ਫਿਰ ਲੋਕ ਖੁਸ਼ ਚਾਹੀਦੇ, ਜਿਨ੍ਹਾਂ ਨੇ ਦੇਖਿਆ ਉਹ ਸਾਰਿਆਂ ਨੇ ਵਧੀਆ ਰਿਸਪੌਂਸ ਦਿੱਤਾ।
ਜੀ, ਤੇ ਮੈਂ ਚਾਹੁੰਦਾ ਥੋੜ੍ਹੇ ਜਿਹੇ ਦੋ ਚਾਰ ਬੋਲ ਜਿਹੜੇ ਆ ਉਹ ਗਾਣੇ ਤੇ ਹੋ ਜਾਣ, ਉਸ ਤੋਂ ਬਾਅਦ ਜਿਹੜੀ ਅਗਲੀ ਗੱਲਬਾਤ ਆਪਾਂ ਕਰਦੇ ਹਾਂ।
ਹਾਂਜੀ। ਹੋ ਸ਼ੇਰਾਂ ਦੇ ਕੋਲ ਨਾ ਆਵੀਂ, ਐਵੇਂ ਨਾ ਬੈਰ ਵਧਾਵੀਂ, ਤੇਰੇ ਨਾਲ ਮਾੜੀ ਹੋ ਜੂ, ਐਵੇਂ ਨਾ ਰਗੜਿਆ ਜਾਵੀਂ, ਹੋਸ਼ ਨਹੀਂ ਆਉਣੀ ਏਦਾਂ ਤੇਰੇ ਹੱਥ ਪਾ ਦਿਆਂਗੇ, ਧੱਕ ਪਾ ਦਿਆਂਗੇ, ਧੱਕ ਪਾ ਦਿਆਂਗੇ, ਉਹ ਕਾਕਾ ਧੱਕ ਪਾ ਦਿਆਂਗੇ।
ਜਿਹੜੇ ਸਾਡੇ ਪੰਜਾਬੀ ਬਾਲੀਵੁੱਡ ਦੇ ਵਿੱਚ ਗਏ ਨੇ, ਜਾਂ ਸੁਖਵਿੰਦਰ ਬਬਲੂ ਜੀ ਦੀ ਗੱਲ ਕਰੀਏ ਜਾਂ Mika Singh ਦੀ ਗੱਲ ਕਰੀਏ, ਹੁਣ ਜਾ ਕੇ ਉੱਥੇ ਇੱਕ ਸੈੱਟ ਹੋ ਗਏ ਨੇ, ਉੱਥੇ ਕੰਮ ਕਰਦੇ ਪਏ ਨੇ, ਪਰ ਉਹਨਾਂ ਨੇ ਵੀ ਕਮਬੈਕ ਕੀਤਾ। ਸੁਖਵਿੰਦਰ ਬਬਲੂ ਜੀ ਨੇ ਪੰਜਾਬੀ ਗਾਣਾ ਕੀਤਾ ਹੁਣ ਠੇਠ ਦੇ ਠੇਠ ਪੰਜਾਬੀ ਦੇ ਵਿੱਚ, ਤੇ Mika Singh ਵੀ ਹੁਣ ਠੇਠ ਪੰਜਾਬੀ ਕਰਦੇ ਪਏ ਨੇ।
ਹਾਂਜੀ ਹਾਂਜੀ
ਸੋ KS Makhan ਪਹਿਲੀ ਚੁਆਇਸ ਕਿਵੇਂ ਬਣੀ ਕਿ ਹਾਂ ਵੀ ਮਿੱਕੀ ਨੇ ਮੈਂ KS Makhan ਦੇ ਨਾਲ ਗਾਣਾ ਕਰਨਾ ਮਿੱਕੀ ਨੇ?
ਹਾਂਜੀ, Mika Singh ਨਾਲ ਅਸੀਂ ਜਦੋਂ ਬੈਠੇ ਗ- ਗੱਲਬਾਤ ਹੁੰਦੀ ਰਹੀ, ਮਿਲਦੇ ਰਹੇ। ਮੈਂ ਦਿੱਲੀ ਜਾਂਦਾ ਸੀ, ਮੈਂ ਫੋਨ ਕਰ ਲੈਣਾ ਵੀ ਅਹ, ਮੀਕੇ ਭਾ ਕਿੱਥੇ, ਦਿੱਲੀ ਕਿ ਬੰਬੇ, ਮੈਸੇਜ ਛੱਡ ਦੇਣਾ, ਆਨਸਰ ਆ ਜਾਣਾ। ਫਿਰ ਇੱਕ ਦਿਨ ਮੈਂ ਮਿਲਣ ਗਿਆ, ਉਦਣ ਉਹਨਾਂ ਦਾ ਮੂਡ ਸੀਗਾ, ਉਹ ਕਹਿੰਦੇ ਵੀ ਮੱਖਣ ਆਪਾਂ ਗੀਤ ਕਰਦੇ ਹਾਂ।
ਅੱਛਾ।
ਤੇ ਮੇਰਾ ਧਰਤੀ ਪੈਰ ਨਹੀਂ ਲੱਗਾ ਵੀ ਮੈਨੂੰ, ਮੈਂ ਤਾਂ ਚਾਹੁੰਦਾ ਵੀ ਮੇਰੇ Mika Singh ਨਾਲ ਮੈਂ ਰੋਜ਼ ਗੀਤ ਰਿਲੀਜ਼ ਹੋਵੇ, ਹਨਾ, ਕਿਉਂਕਿ ਐਡਾ ਵੱਡਾ ਸਟਾਰ ਤੇ ਮੇਰੇ ਲਈ ਤਾਂ ਖੁਸ਼ੀ ਦੀ ਗੱਲ ਆ ਤੇ ਮੈਂ ਲੱਕੀ ਸਮਝਦਾ ਆਪਣੇ ਆਪ ਨੂੰ, ਤਾਂ ਮੈਂ ਬਹੁਤ ਧੰਨਵਾਦ ਕਰਦਾ Mika Singh ਦਾ ਵੀ ਏਡੇ ਅ, ਵੱਡੇ ਆਰਟਿਸਟ ਨੇ ਮੇਰੇ ਨਾਲ ਕਲੈਬ ਕੀਤਾ ਤੇ ਇਦੋਂ ਵੱਧ ਮੈਂ ਹੋਰ ਕੁਛ ਨਹੀਂ ਕਹਿ ਸਕਦਾ, ਬਸ ਅ, ਦਿਲੋਂ ਦਿਲ ਦੀਆਂ ਗਹਿਰਾਈਆਂ ਤੋਂ Mika Singh ਦਾ ਧੰਨਵਾਦ ਕਰ ਸਕਦਾ।
ਜੀ। ਜਿਹੜੇ ਅਗਲੇ ਤਿੰਨ ਗੀਤ ਜਿਹੜੇ ਈਪੀ ਦੇ ਹੈਗੇ ਨੇ, ਉਹਨਾਂ ਵਿੱਚ ਵੀ ਕੋਲੈਬੋਰੇਸ਼ਨ ਹੈਗੀ ਜਾਂ ਸਿੰਗਲ ਤੁਹਾਡੇ?
ਨਹੀਂ, ਉਹ ਸਿੰਗਲ ਆ, ਆਪਾਂ ਇਹ ਕੀਤਾ ਮੇਨ ਜਿਹੜਾ ਹਨਾ, ਤੇ ਉਹਨਾਂ ਦੇ ਵੀ ਨੈਕਸਟ, ਕਿਉਂਕਿ ਮੈਂ ਵਾਪਸ ਜਾਣਾ ਸੀ, ਮੇਰੇ ਸ਼ੋਅ ਸੀ ਇੱਕ ਦੋ, ਤੇ ਦਿਸ ਵਾਈ ਫਿਰ ਕੰਪਨੀ ਨੇ ਵੀ ਸੋਚਿਆ ਵੀ ਪਹਿਲਾਂ ਇਹ ਰਿਲੀਜ਼ ਕਰ ਲਈਏ ਤੇ ਨਾਲ ਹੀ ਆਪਣੇ ਹੋਰ ਨਾਲ ਉਹਦੇ ਵੀਡੀਓ ਇੱਕ ਅੱਧਾ ਹੋ ਜਾਣਾ।
ਜੀ। ਅੱਛਾ, ਆਉਣ ਵਾਲੇ ਸਮੇਂ ਦੇ ਵਿੱਚ ਹੁਣ ਕੋਲੈਬੋਰੇਸ਼ਨ ਤੁਹਾਡੀਆਂ ਸਾਨੂੰ ਦਿਸਦੀਆਂ ਰਹਿਣਗੀਆਂ, ਆਉਂਦੀਆਂ ਰਹਿਣਗੀਆਂ?
ਹਾਂਜੀ, ਕਲੈਬ ਮੈਂ ਕਰੂੰਗਾ ਜੈਜੀ ਨਾਲ, ਆਲਰੇਡੀ ਮੇਰਾ ਰੈਡੀ ਟੂ ਗੋ ਆ ਤੇ ਉਹ ਹੁਣ ਇਹ after month, after six eight month ਆਪਾਂ ਰਿਲੀਜ਼ ਕਰਾਂਗੇ, ਕਿਉਂਕਿ ਹਾਲੇ ਇਹਦੇ ਨਾਲ ਐਂਟਰਟੇਨਮੈਂਟ ਕਰਨ ਸਾਰੇ ਪੰਜਾਬੀ ਭਰਾ ਤੇ ਉਹ ਵੀ ਛੇਤੀ ਕਰਾਂਗੇ।
ਜੀ,
ਫਿਰ ਜਿਹੜਾ ਤੁਸੀਂ ਹੁਣ ਤੂੰਬਾ ਲਾਇਆ ਆ ਪੰਜਾਬੀ 'ਚ Babbu Maan ਵਾਲਾ, ਉਹ ਵੀ ਦੇਖਦੇ ਆ, ਬਾਈ ਨੂੰ ਪੁੱਛਦੇ ਆ।
ਨਹੀਂ ਨਹੀਂ, ਉਹ ਮੈਂ ਚਲੋ ਮੈਂ ਤਾਂ ਗੱਲ ਕੀਤੀ ਸੀ, ਪਰ ਫੈਨਸ ਤੁਹਾਡੇ ਨਾਲ ਬਹੁਤ ਵੇਟ ਕਰਦੇ ਪਏ, ਇਸ ਇਹ ਬਹੁਤ ਵੱਡੀ ਕੋਲੈਬੋਰੇਸ਼ਨ ਹੋ ਜਾਣੀ ਹੈ।
ਨਹੀਂ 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 ਨਹੀਂ, ਕਰਾਂਗੇ ਕਰਾਂਗੇ। ਨਹੀਂ ਨਹੀਂ, ਕੋਈ ਨਹੀਂ, ਬਾਈ ਆਪਣੇ ਤੋਂ ਭੱਜਿਆ ਨਹੀਂ, ਆਪਾਂ ਉਤੋਂ ਨਹੀਂ ਭੱਜੇ ਕਦੀ। ਤੇ ਹੋ ਸਕਦਾ ਜੇ ਉਹਨੇ ਗਾਇਆ ਨਾ ਵੀਡੀਓ 'ਚ ਤਾਂ ਆਊਗਾ ਹੀ, ਵੀਡੀਓ ਤਾਂ ਫਿਰ ਲੈ ਹੀ ਆਉਣਾ ਕਿਸੇ ਨਾ ਕਿਸੇ ਤਰ੍ਹਾਂ, ਕਿਉਂਕਿ ਉਹ ਵੀ ਇੱਕ ਵੱਡੀ ਹਸਤੀ ਆ ਨਾ, ਤੇ ਪੰਜਾਬ ਬਹੁਤ ਪਿਆਰ ਕਰਦਾ ਦੁਨੀਆ।
ਅੱਛਾ।
ਜਦੋਂ ਕਿਤੇ ਬੱਬੂ ਦਾ ਅਖਾੜਾ ਲੱਗਣਾ ਹੋਵੇ ਤੇ ਬਸ ਫਿਰ ਰਾਹ ਬਲੌਕ ਹੋ ਜਾਂਦੇ ਆ, ਬੈਰੀਗੇਟ ਲਾਉਣੇ ਪੈਂਦੇ ਆ। ਤੇ ਕੋਈ ਨਹੀਂ, ਆਪਾਂ ਭਰਾ ਨਾਲ ਵੀ ਕਰਾਂਗੇ। ਮੈਂ ਲੱਕੀ ਹੋਊਂਗਾ ਜੇ ਮੇਰਾ ਗੀਤ ਬਾਈ ਨਾਲ ਆਊਗਾ।
ਕਿਉਂਕਿ ਜੀ ਜਦੋਂ ਅਸੀਂ ਕਮੈਂਟਸ ਪੜ੍ਹਦੇ ਨਾ ਤਾਂ ਥੱਲੇ ਪਤਾ ਦੋਨਾਂ ਬਾਰੇ ਤੁਹਾਡਾ ਕੀ ਲਿਖਿਆ ਹੁੰਦਾ ਕਿ ਪੰਜਾਬ ਦੇ ਦੋ ਸਾਹਨ ਜੱਟ KS Makhan ਤੇ Babbu Maan.
ਹਾਂਜੀ ਹਾਂਜੀ, ਗੁੱਡ ਕਮੈਂਟ ਆ, ਮੈਨੂੰ ਖੁ- ਮੈਂ ਖੁਸ਼ ਆ।
ਅੱਛਾ, ਲਾਸਟ ਦੇ ਵਿੱਚ ਮੈਂ ਇੱਕ ਜਿਹੜਾ ਗਾਣਾ ਸੁਣਨਾ ਚਾਹੁੰਦਾ, ਫਲੱਡ ਬੈਕ।
ਹਾਂਜੀ। ਹੋ ਜਿਮ ਲਾਹੀਦਾ ਆ ਦਿਲ ਧੜਕਾਉਣ ਨੂੰ, ਜੱਟ ਫੇਰ ਆ ਤਿਆਰ ਖੁੱਤੀ ਪਾਉਣ ਨੂੰ, ਜੱਟ ਫੇਰ ਆ ਤਿਆਰ ਖੁੱਤੀ ਪਾਉਣ ਨੂੰ।
ਕਿਆ ਬਾਤ ਹੈ, ਬਹੁਤ ਬਹੁਤ ਸ਼ੁਕਰੀਆ ਜੀ। ਸੋ ਸੋ ਜੱਟ ਫੇਰ ਆ ਤਿਆਰ ਖੁੱਤੀ ਪਾਉਣ ਨੂੰ, ਖੁੱਤੀ ਪੈ ਗਈ ਆ ਜੀ।
Thank you Mann Sahib.
ਈਪੀ ਰਿਲੀਜ਼ ਹੋ ਚੁੱਕੀ ਹੈ, ਪਹਿਲਾ ਗਾਣਾ ਰਿਲੀਜ਼ ਹੋ ਚੁੱਕਾ ਹੈ। ਸੋ ਸਭ ਨੂੰ ਬੇਨਤੀ ਹੈ ਕਿ ਗਾਣੇ ਨੂੰ ਸਭ ਨੂੰ ਪਿਆਰ ਦੇਣਾ, ਈਪੀ ਨੂੰ ਪੂਰਾ ਪਿਆਰ ਦੇਣਾ। ਕੈਮਰਾਮੈਨ ਰਜੀਸ਼ ਦੇ ਨਾਲ ਮੈਂ ਦਵਿੰਦਰ ਮੰਡ, ਦੈਨਿਕ ਸਵੇਰਾ, ਜਲੰਧਰ।